ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਛੰਨਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਆ ਪਿੰਡ ਦੇ, ਠੀਕ ਹੈ ਜੀ। ਇੱਧਰ ਤਪਾ ਵੀ ਨੇੜੇ ਪੈ ਜਾਂਦਾ। ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਮੰਦਰ ਸਿੰਘ ਜੀ।
ਹਾਂਜੀ।
ਪਿੰਡ ਛੰਨਾ ਗੁਲਾਬ, ਜ਼ਿਲ੍ਹਾ ਬਰਨਾਲਾ, ਨੇੜੇ ਪਿੰਡ ਭਦੌੜ, ਨੈਣੇਵਾਲ, ਸੰਧੂ ਖੁਰਦ।
ਹਾਂਜੀ। ਹਾਂਜੀ। ਠੀਕ ਹੈ ਜੀ, ਤੇ ਨੰਬਰ ਦੱਸੋ ਭਰਾ ਆਪਣਾ।
ਨੰਬਰ 98557 33687।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਪਹਿਲੇ ਨੰਬਰ ਤੇ ਬਾਈ ਜਿਹੜੀ ਤੁਸੀਂ ਵੈੜ ਦੇਖਦੇ ਆ ਜੀ, ਦੂਜੇ ਸੂਏ ਆ ਇਹ।
ਹਾਂਜੀ ਹਾਂਜੀ।
ਤੇ ਬਾਕੀ ਰੰਗ ਰੂਪ, ਕੱਦ ਕਾਠ ਤੁਹਾਡੇ ਸਾਹਮਣੇ ਆ ਜੀ।
ਠੀਕ ਹੈ ਜੀ।
ਆਮ ਜਿਵੇਂ ਵੈੜਾਂ ਛੋਟੀਆਂ ਜਿਹੀਆਂ ਹੁੰਦੀਆਂ, ਉਵੇਂ ਨਹੀਂ ਹੈਗੀ।
ਠੀਕ ਹੈ।
ਵਧੀਆ ਖੁੱਲੇ ਜਿਹੇ ਅੰਗ ਪੈਰ ਦੀ ਵੈੜ ਆ।
ਹਾਂਜੀ।
ਤੇ ਪੂਰੀ ਭਰਮੀ ਆ ਸਰੀਰ।
ਠੀਕ ਹੈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂ, ਢਿੱਲਾਂ ਢੁੱਲਾਂ ਪਈਆਂ, ਲੈ ਜੂ 5-7 ਦਿਨ।
ਠੀਕ ਹੈ ਜੀ।
ਬਾਕੀ ਉਹਨੂੰ ਤੋਰ ਕੇ ਦਿਖਾ ਦਿੰਦੇ ਵੈੜ।
ਠੀਕ ਹੈ, 5-7 ਦਿਨ ਲਊਗੀ ਵੀਰੇ?
ਹਾਂ, ਲੈ ਜੂਗੀ, ਬਾਕੀ ਘੱਟ ਵੀ ਲੈ ਸਕਦੀ ਹੈ, ਇਹਨਾਂ ਦਾ ਕਿਹੜਾ ਪਤਾ ਲੱਗਦਾ ਕੁਛ।
ਸਹੀ ਗੱਲ ਹੈ, ਸਹੀ ਗੱਲ ਹੈ
ਬਾਕੀ ਆਪਾਂ ਨੂੰ ਜਿੰਨਾ ਮਾਲਕਾਂ ਲੈਤੀ, ਇਹਨਾਂ ਨੇ ਆਪਾਂ ਨੂੰ 5-7 ਦਿਨ ਕਹਿ ਕੇ ਦਿੱਤੀ ਆ।
ਠੀਕ ਹੈ ਜੀ। ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਹੋ। ਬਾਈ, ਮਾੜਾ ਮੋਟਾ ਦੱਸਿਓਗਾ ਦੁੱਧ ਦਾ, ਪਿਛਲੀ ਵਾਰ ਕੀ ਰਿਕਾਰਡ ਰਿਕੂਡ ਸੀ ਇਹਦਾ?
ਦੁੱਧ ਬਾਈ ਐਤਕੀ ਇਹ 25-26 ਲੀਟਰ ਆਰਾਮ ਜੇ ਨਾਲ ਕੱਢ ਦੂਗੀ, ਵੱਧ ਵੀ ਕੱਢ ਸਕਦੀ ਆ।
ਠੀਕ। ਹਾਂਜੀ ਵੀਰ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇਟ ਮੁੱਲ ਬਾਈ ਇਹਦਾ 85,000 ਕਰਦੇ ਆ।
ਹਾਂਜੀ।
ਮੌਕੇ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ। ਲੋ ਭਰਾ, ਦੇਖ ਸਕਦੇ ਹੋ, ਲੇਵਾ ਲੂਵਾ ਲਾਹੀ ਜਾਂਦੀ ਹੈ, ਢਿੱਲਾਂ ਢੁੱਲਾਂ ਦੇਖ ਸਕਦੇ ਹੋ, ਬਹੁਤ ਲੇਵੇ 'ਚ ਦੇਖਭਾਲ ਪਏ ਆ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ।
ਬਾਕੀ ਬਈ ਠੰਡੀ ਸੀਲ ਬਹੁਤ ਆ।
ਠੀਕ ਹੈ ਜੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ ਇਹਦੇ ਨਾਲ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ ਭਰਾ।
ਲਓ।
ਠੀਕ ਹੈ ਜੀ, ਠੰਡੀ ਸੀਲ ਬਹੁਤ ਆ। ਬਾਕੀ ਵੱਧ ਜਾਣਕਾਰੀ ਬਾਈ ਤੋਂ ਲੈ ਲਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਵੀਰ ਜੀ, ਇਹਦੀ ਜਾਣਕਾਰੀ ਦਿਓ ਜੀ, ਆਹ ਦੂਜੀ ਗਾਂ ਦੀ।
ਇਹ ਬਾਈ ਦੂਜੇ ਨੰਬਰ ਵਾਲੀ ਜਿਹੜੀ ਵੈੜ ਆ, ਇਹ ਵੀ ਸੂਏ ਦੂਜੀ ਹੈਗੀ।
ਠੀਕ ਹੈ ਜੀ।
ਤੇ ਦੰਦਾਂ ਦੀ ਇਹ ਛਿੱਗੀ ਆ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਡੱਬ ਡੁੱਬ ਦੇਖੋ, ਬਹੁਤ ਚੰਗਾ ਲੱਗਿਆ ਵਾ ਇਹਦਾ।
ਠੀਕ ਹੈ ਜੀ।
ਹਾਂ, ਕੱਦ ਕਾਠ ਰੇਟ ਮੁੱਲ ਇਹਦਾ 85,000 ਕਰਦੇ ਆ ਬਾਈ।
ਤੇ ਰੇਟ ਰੂਟ ਭਰਾ ਦਾ? ਠੀਕ ਹੈ ਜੀ।
ਮੌਕੇ ਦਾ ਵੀ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਬਾਈ 85,000 ਬਾਈ ਜੀ ਨੇ ਮੰਗਿਆ, ਠੀਕ ਹੈ ਨਾ। ਬਾਕੀ ਮਾਣ ਤਾਣ ਬਾਈ ਜੀ ਕਹਿੰਦਾ ਹੋ ਜੂ ਮਾੜਾ ਮੋਟਾ, ਠੀਕ ਹੈ ਜੀ। ਕਰਮਾਂ ਵਾਲੀ ਦਾ ਕੱਦ ਕੁੱਦ ਸੁੱਖ ਨਾਲ ਸੋਹਣੀ ਸੁਨੱਖੀ, ਥਣ ਥੁਣ ਬਹੁਤ ਘੈਂਟ ਲੱਗਿਆ ਜੀ, ਚੈੱਕ ਕਰ ਇਹ ਵੀ ਹਫਤਾ ਲੈ ਜੂਗੀ, ਹਫਤੇ ਦੀ ਕੱਚੀ ਹੈ ਭਰਾ, ਠੀਕ ਹੈ ਜੀ।
ਇਹ ਲੈ ਜੂ ਹਫਤੇ ਵਾਂਗੂ ਮੌਜ
ਚੈੱਕ ਕਰ ਸਕਦੇ ਹੋ, ਗੱਭਣ ਵੈੜ ਆ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਲਈ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai.
ਬਾਕੀ ਬਈ ਠੰਡੇ ਆ ਦੋਨੇ ਪਸ਼ੂ, ਦੇਖ ਸਕਦੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਠੰਡੇ ਸੀਲ ਆ ਪੂਰੇ, ਜਿਵੇਂ ਮਰਜ਼ੀ ਹੱਥ ਫੇਰ।
ਢਿੱਲਾਂ ਢੁੱਲਾਂ ਪਈਆਂ ਹਲੇ।
ਬਹੁਤ ਸੀਲ। ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਪਣਾ Gurjit Rai, ਠੀਕ ਹੈ ਜੀ, ਪੇਜ ਆ, ਉਹ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।